ਸੁਜਾਨਪੁਰ ਦੇ ਪੁੱਲ ਨੰਬਰ 4 ਦੇ ਨੈਸ਼ਨਲ ਹਾਈ ਵੇ ਤੇ ਹੋਇਆ ਹਾਦਸਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਥਾਨੀ ਲੋਕਾਂ ਨੇ ਦੱਸਿਆ ਕਿ ਇੱਕ ਬਲੈਰੋ ਗੱਡੀ ਬਿਨਾਂ ਇੰਡੀਕੇਟਰ ਦਿੰਦੇ ਹੋਏ ਸਾਹਮਣਿਓਂ ਆਈ, ਜਿੱਦਾਂ ਹੈ ਉਸਨੇ ਕੱਟ ਕੀਤਾ ਤਾਂ ਉਹਦੇ ਕੋਲੋਂ ਗੱਡੀ ਆਊਟ ਆਫ ਕੰਟਰੋਲ ਹੋ ਗਈ, ਜਿਸ ਦੇ ਚੱਲਦੇ ਉਸਨੇ ਇੱਕ ਸਕੂਟੀ ਚਾਲਕ ਨੂੰ ਲਪੇਟ ਵਿੱਚ ਲੈ ਲਿਆ, ਜਿਸ ਦੇ ਚੱਲਦੇ ਉਸ ਨੂੰ ਨਿੱਜੀ ਹਸਪਤਾਲ ਵਿੱਚ ਲੈ ਗਏ ਅਤੇ ਉੱਥੇ ਉਸ ਦਾ ਇਲਾਜ ਸ਼ੁਰੂ ਕਰਵਾ ਦਿੱਤਾ। ਉੱਥੇ ਹੀ ਜਦੋਂ ਇਸ ਸਬੰਧੀ ਡਰਾਈਵਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਮੈਂ ਮੋੜ ਕੱਟਣ ਲਈ ਗੱਡੀ ਲਗਾ ਕੇ ਖੜਾ ਸੀ ਤਾਂ ਮੈਨੂੰ ਨਹੀਂ ਪਤਾ ਲੱਗਾ ਕਿ ਪਿੱਛੋਂ ਆਂਦੇ ਤੇਜ਼ ਟਰਾਲੇ ਨੇ ਮੈਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਮੇਰੀ ਗੱਡੀ ਆਊਟ ਆਫ ਕੰਟਰੋਲ ਹੋ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਖੜੀ ਖੜੀ ਇਹਨੂੰ ਗੱਡੀ ਮਾਰਤੀ। ਇਹਨੇ ਗੱਡੀ ਇਹ ਕਸੂਰ ਹੈ, ਮੋੜ ਕੱਟਣ ਡਿਆ। ਗਲਤੀ ਜੋ ਮੁੰਡੇ ਦੀ ਗਲਤੀ ਕੋਈ ਨਹੀਂ ਹੈਗੀ। ਟਰਾਲੇ ਦਾ ਕਸੂਰ ਹੈ, ਫੜ ਕੇ ਭੈਣ ਦੇ ਉਹ ਗਿਆ ਟਰਾਲੇ ਨੇ ਮਾਰ।
ਬਬਲੂ ਭਾਈ।
ਕੀ ਗੱਲਬਾਤ ਹੋਈ, ਜਿਹੜੀ ਗੱਡੀ ਵੱਜੀ?
ਭਾਈ, ਇਹ ਤੋਂ ਟਰਾਲਾ ਆਇਆ ਕਹਿੰਦੇ ਤੇ ਅੱਗੇ ਉਹ ਜੀਪ ਵਾਲਾ ਆਇਆ, ਇਹਨੇ ਪਿੱਛੇ ਇੰਡੀਕੇਟਰ ਨਹੀਂ ਦਿੱਤਾ ਜੀ। ਤੇ ਪਿੱਛੇ ਦੇਖਿਆ ਟਰਾਲਾ ਇਹਦੇ ਨਾਲ ਹੋ ਗਿਆ ਕਿ ਦੋ ਬੱਚੇ ਰੋਡ ਪਾਰ ਕਰਨ ਦੇ, ਉਹਦੇ ਵਿਚਾਰੇ ਸੱਟ ਲੱਗੀ ਹੋਣੀ ਆ ਜੀ, ਪੈਦਲ ਹੀ ਵਿਚਾਰੇ ਲੱਗੇ, ਨਿੱਕੀ ਕੁੜੀ ਹੈ 1.5 ਸਾਲ ਦੀ, ਉਹਦੇ ਵਿਚਾਰੇ ਹਸਪੀਟਲ ਲੈ ਗਏ, ਪੂਰੀ ਹਸਪੀਟਲ।
ਕਿੰਨਾ ਕੁ ਨੁਕਸਾਨ ਹੋਇਆ?
ਪਤਾ ਨਹੀਂ, ਦੇਖੋ ਜੀ ਹੁਣ ਉਹਦਾ ਕੀ ਬਣਿਆ, ਕਿ ਠੀਕ ਹੈ ਕਿ ਨਹੀਂ, ਹੁਣ ਜਾ ਕੇ ਪਤਾ ਲੱਗਣਾ ਹਸਪੀਟਲ ਜੀ।
ਗੱਡੀ ਵਾਲਾ ਫੜ ਲਿਆ ਗਿਆ ਜਾਂ ਦੌੜ ਗਿਆ?
ਗੱਡੀ ਵਾਲਾ ਇੱਥੇ ਹੀ ਹੈ ਜੀ, ਇਹ ਵੀ ਇੱਥੇ, ਜੀਪ ਵਾਲੇ ਭਾਈ ਵੀ ਇੱਥੇ ਹੀ ਹੈ।
ਗੱਡੀ ਵੱਜੀ ਆ?
ਮੈਂ ਭਾਈ ਇੱਥੇ ਖੜਾ ਸੀ, ਪਰੋਂ ਗੱਡੀ ਆਈ ਆ ਸਿੱਧੀ ਸਿੱਧੀ। ਪਹਿਲਾਂ ਇਹਨੇ ਜਨਾਨੀ ਦੇ ਬੰਦੇ ਮੋਟਰਸਾਈਕਲ ਦੇ ਵਿੱਚ ਮਾਰੀ ਆ, ਫਿਰ ਇੱਥੇ ਬੰਦਾ ਜਾ ਰਿਹਾ ਸੀ, ਬੰਦੇ ਵੀ ਠੋਕਤੀ ਇਹਨੇ ਆ ਕੇ। ਇਹਦੇ ਕੋਲ ਬ੍ਰੇਕ ਹੀ ਨਹੀਂ ਲੱਗੀ ਭਾਈ।
ਕਿਹਦੀ ਗਲਤੀ ਲੱਗਦੀ ਪਈ ਹੈ?
ਗੱਤੀ ਵੇ ਬਲੈਰੋ ਵਾਲੀ ਦੀ।
ਕਿਹਨਾਂ ਵੱਜੀ ਹੈ?
ਤੇ ਭਾਈ ਵੱਜੀ ਕਹਿੰਦਾ ਕਿਸੇ ਨਾਲ ਵੱਜੀ, ਦੇਖੀ ਨਹੀਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਈ ਬੰਦਾ ਦੇ ਕੁੜੀ ਜਨਾਨਾ ਹੀ ਬੱਚਾ ਉਹ ਵੱਜੇ ਆ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ?
ਭਾਈ ਹਸਪੀਟਲ ਲੈ ਗਏ ਉਹਨਾਂ ਨੂੰ।
ਕੋਈ ਹੋਰ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਨਾਨੀ ਪੇ ਸਕੂਟੀ ਸਕਾਟੀ ਭੰਨਿਆ ਬਾਕੀ ਨੇ।
ਜੇ ਸਿੰਘ ਆ।
ਇਹ ਕਿੱਥੋਂ ਆ ਰਹੀ ਤੁਸੀਂ?
ਮੈਂ ਸਰ ਗੱਡੀ ਲਾਈ ਸੀ ਵਿੱਚ, ਪਿੱਛੋਂ ਟਰੱਕ ਵਾਲਿਆਂ ਨੇ ਆ ਕੇ ਸਿੱਧੀ ਠੋਕਤੀ ਆ ਤੇ ਗੱਡੀ ਕੰਟਰੋਲ ਹੋ ਕੇ ਤੇ ਸਿੱਧੀ ਇੱਥੇ ਆ ਕੇ ਵੱਜ ਗਈ, ਸਕੂਟੀ ਵਾਲੇ ਨਾਲ ਵੱਜੀ ਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਭਾਈ ਗੱਡੀ ਦਾ ਪਿੱਛੇ ਵੱਜੀ ਆ।
ਕਹਿੰਦੇ ਓਵਰਟੇਕ ਕੀਤਾ ਗਿਆ, ਗੱਡੀ ਨੂੰ ਕੱਟ ਕੀਤਾ ਗਿਆ?
ਹਾਂ। ਨਹੀਂ, ਗੱਡੀ ਨੂੰ ਕੱਟ ਨਹੀਂ ਕੀਤਾ ਗਿਆ। ਮੈਂ ਗੱਡੀ ਇੱਥੇ ਖਲਾਰ ਕੇ ਗੱਭੇ ਲਾਈ ਪਈ ਸੀ, ਡਿਵਾਈਡਰ ਤੋਂ ਮੈਂ ਕ੍ਰਾਸ ਕਰਾਉਣ ਦਿਆ ਸੀ ਤੇ ਉਹਨਾਂ ਨੇ ਪਿੱਛੋਂ ਆ ਕੇ ਸਿੱਧੀ, 15 ਸਾਲ ਦਾ ਬੱਚਾ ਗੱਡੀ ਟਰੱਕ ਚਲਾਉਂਦਾ ਸੀ, ਉਹਨੇ ਸਿੱਧਾ ਹੀ ਵਿੱਚ ਮਾਰੀ ਹੈ ਪਿੱਛੋਂ ਗੱਡੀ ਮੇਰੀ ਠੋਕੀ ਪਈ ਆ। ਪਿੱਛੇ ਤੁਸੀਂ ਗੱਡੀ ਦੇਖ ਸਕਦੇ ਹੋ।
ਸਰ, ਲੋਕਾਂ ਦੇ ਵੀ ਕਹਿਣਾ ਕਿ ਤੁਸੀਂ ਕੋਈ ਇੰਡੀਕੇਟ ਨਹੀਂ ਦਿੱਤਾ ਗਿਆ ਇੱਕ ਬੱਚਾ।
ਇੰਡੀਕੇਟ ਸਰ, ਮੈਂ ਗੱਡੀ ਖਲੋਤੀ ਪਈ, ਜਦ ਖਲੋਤੀ ਖਲੋਤੀ ਗੱਡੀ ਪਈ ਮੇਰੀ ਇੱਥੇ ਇੰਡੀਕੇਟ।
ਜਿਹੜੇ ਬੱਚੇ ਨਾਲ ਮਰਿਆ, ਕੀ ਹਾਲਾਤ ਉਹਦੇ?
ਬੱਚਾ ਸਰ ਫਿਲਹਾਲ ਅਭੀ ਲੈ ਕੇ ਗਏ ਆ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ ਤੁਸੀਂ?
ਮੈਂ ਸਰ ਘੋ ਤੋਂ।
ਕਿਹੜੀ ਜਗ੍ਹਾ ਜਾਣਾ ਸੀ?
ਮੈਂ ਸਰ ਕੋਈ ਜਾਣਾ ਸੀ ਵਾਪਸ।
ਨਾਮ ਹੈ ਜੀ ਰਵੀ ਕੁਮਾਰ।
ਰਵੀ ਕੁਮਾਰ ਜੀ, ਕਿਹੜਾ ਹਾਦਸਾ ਹੋਇਆ, ਕੀ ਕਾਰਨ ਹੈ?
ਹਾਦਸਾ ਕਾਰਨ ਦਾ ਤੇ ਕੋਈ ਪਤਾ ਨਹੀਂ ਲੱਗਾ ਜੀ। ਇਹ ਇੱਕ ਬਲੈਰੋ ਆ ਤੇ ਕਹਿੰਦੇ ਪਿੱਛੇ ਕੋਈ ਟਰਾਲਾ ਸੀ, ਟਰਾਲੇ ਨੇ ਇਹਨੂੰ ਹਿੱਟ ਕੀਤੀ ਆ ਤੇ ਇਹ ਅੱਗੇ ਰੋਂਗ ਸਾਈਡ ਆ ਗਈ ਆ ਤੇ ਦੋ ਤਿੰਨ ਜਣੇ ਇਹਨੇ ਹਿੱਟ ਕਰਤੇ ਅੱਗੇ, ਸਕੂਟੀਆਂ ਵੀ ਦੋ ਤਿੰਨ ਤੋੜਤੀ ਆ।
ਸਰ, ਦੇਖਣ ਨੂੰ ਮਿਲਦਾ ਕਿ ਬੈਰੀਕੇਡ ਨਹੀਂ ਹੈਗਾ, ਬੈਰੀਕੇਡ ਹੁੰਦੇ ਤੇ ਕੀ ਲੱਗਦਾ ਸੀ ਹਾਦਸਾ ਹੋ ਸਕਦਾ?
ਬੈਰੀਕੇਡ ਦਾ ਤੇ ਸਰ ਇਦਾਂ ਹੀ ਆ ਜੀ, ਦੇਖੋ ਇਹਦੇ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ। ਅਸੀਂ ਤੇ ਕਈ ਵਾਰੀ ਰਿਕੁਐਸਟ ਕਰਦੇ ਰਹਿੰਦੇ ਆ ਇੱਥੇ ਸਾਰਿਆਂ ਨਾਲ, ਪੁਲਿਸ ਵਾਲਿਆਂ ਨਾਲ ਵੀ ਰਿਕੁਐਸਟ ਕਰਦੀਆਂ। ਪਹਿਲੇ ਲੱਗੇ ਸੀ ਬੈਰੀਕੇਡ ਤੇ ਉਹ ਚੁੱਕ ਗਏ, ਕਿਤੇ ਹੋਰ ਲੈ ਗਏ। ਹੁਣ ਇੱਥੇ ਬਿਨਾਂ ਬੈਰੀਕੇਡ ਦੇ ਗੱਡੀਆਂ ਓਵਰ ਸਪੀਡ ਜਾਂਦੀਆਂ, ਹਾਈਵੇ ਰੋਡ ਆ, ਇਹ ਚੌਂਕ ਆ ਮੇਨ ਆਪਣੇ ਸੁਜਾਨਪੁਰ ਸ਼ਹਿਰ ਦਾ, ਲੋਕਾਂ ਨੂੰ ਕ੍ਰਾਸ ਕਰਨ ਦੇ ਵਿੱਚ ਬੜੀ ਮੁਸ਼ਕਲ ਹੁੰਦੀ ਆ ਤੇ ਰੋਜ਼ ਕੋਈ ਨਾ ਕੋਈ ਇੱਕ ਦੋ ਬੰਦਾ ਜਿਹੜਾ ਆ ਟਾਰਗੇਟ ਹੁੰਦਾ ਹੀ ਹੁੰਦਾ ਗੱਡੀਆਂ ਦੇ ਨਾਲ, ਮਤਲਬ ਵੱਜਦਾ ਹੀ ਵੱਜਦਾ ਹੀ ਕੋਈ ਨਾ ਕੋਈ।
ਜਿਹੜਾ ਅੱਜ ਹਾਦਸਾ ਹੋਇਆ, ਕੀ ਲੱਗਦਾ ਕਿ ਬੈਰੀਕੇਡ ਦਾ ਕਰਕੇ ਕਾਰਨ ਹੋਇਆ?
ਹਾਂਜੀ, ਪੂਰਾ ਹੀ ਬੈਰੀਕੇਡ ਹੁੰਦੇ ਤੇ ਗੱਡੀਆਂ ਦੀ ਸਪੀਡ ਹੈ ਜਿਹੜੀ ਲਿਮਿਟ 'ਚ ਹੋਣੀ ਸੀ ਤੇ ਚਲੋ ਜਿਹੜੇ ਰਾਹਗੀਰ ਲੋਕੀ ਆ, ਉਹਨਾਂ ਨੂੰ ਪੈਦਲ ਲੰਘਣ ਨੂੰ ਥੋੜਾ ਆਸਾਨ ਹੋ ਜਾਂਦਾ। ਅੱਜ ਵੀ ਇਹੀ ਕਾਰਨ ਹੋਇਆ, ਉਹ ਮੀਆਂ ਬੀਬੀ ਤੇ ਇੱਕ ਛੋਟਾ ਬੱਚਾ ਸੀ ਕੋਈ ਸਾਲ ਡੇਢ ਸਾਲ ਦਾ, ਉਹ ਉਠਾ ਕੇ ਪੈਦਲ ਲੰਘੇ ਕਿਤੇ ਸੀ, ਉਹਨਾਂ ਨੂੰ ਹਿੱਟ ਹੋ ਗਿਆ ਉਧਰੋਂ ਤੇ ਰੋਂਗ ਸਾਈਡ ਆ ਗਈ ਬਲੈਰੋ ਤੇ ਉਹਨਾਂ ਨੂੰ ਵਿੱਚ ਇਹਨੇ ਸਮੇਟ ਲਿਆ ਆਪਣੇ, ਕੁਚਲਤਾ ਉਹਨਾਂ ਨੂੰ ਤੇ ਕਹਿੰਦੇ ਆ ਛੋਟੇ ਬੱਚੇ ਦੇ ਲੱਗੀ ਹੈ ਸੱਟ। ਹੁਣ ਬਾਕੀ ਪਤਾ ਕੋਈ ਨਹੀਂ, ਇਹ ਤੇ ਹਸਪੀਟਲ ਜਾ ਕੇ ਹੀ ਪਤਾ ਲੱਗਣਾ ਜੀ।